ਆਪ ਦੇਖ ਰਹੇ ਨੇ ਪ੍ਰਸਾਰ ਹੋਈ ਹੈ ਜੁਲਾਈ ਜਨਮੀ ਫੋਇਰ ਤੇ ਰਾਪੂ ਦੀ ਜਿਹੜੀ ਚਮਤੂਜ਼ਾਦੀਆਂ ਰਿਪੋਰਟ ਦੇਖੋ ਜੂਨ ਦੇ ਵਿੱਚ ਸਾਡੇ ਕੋਲ ਬੜੀ ਅੱਛੀ ਬਾਰਿਸ਼ ਰਿਕਾਰਡ ਕੀਤੀ ਗਈ ਹੈ ਉਦੋਂ ਤੱਕ ਸਸੀਂ ਵੈਸੇ ਵੀ ਕਾਫੀ ਅੱਛੀ ਕੰਡੀਸ਼ਨ ਦੇ ਵਿੱਚ ਸੀਗੇ ਲੇਕਿਨ ਜੁਲਾਈ ਜੁਲਾਈ ਦੇ ਫਰਸਟ ਵੀਕ ਵੀ ਬਹੁਤ ਅੱਛੀ ਬਾਰਿਸ਼ ਰਿਕਾਰਡ ਹੋਈ ਹੈ ਲੇਕਿਨ ਹੁਣ ਉਸ ਤੋਂ ਬਾਅਦ ਜਿਹੜਾ ਮੌਨਸੂਨ ਦੇ ਵਿੱਚ ਬ੍ਰੇਕ ਆ ਗਈ ਹੈ ਔਰ ਉਹਦੇ ਕਰਕੇ ਜਿਹੜੀ ਮੌਨਸੂਨ ਦੀ بارش ਨੇ ਜ਼ਿਆਦਾ ਨਹੀਂ ਰਿਕਾਰਡ ਕੀਤੀ ਗਈ ਪਰ ਹੁਣ ਪਿੱਛੇ ਜੇ ਫਿਰ ਮੌਨਸੂਨ ਰਿਵਾਈਵ ਹੋਈ ਹੈ 22 ਨੂੰ ਉਸ ਉਸ ਤੋਂ ਬਾਅਦ ਜਿਹੜੀ 24 25 ਨੂੰ ਕਾਫੀ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ بارش ਰਿਕਾਰਡ ਕੀਤੀ ਗਈ ਹੈ ਬਟ ਫਿਰ ਵੀ ਇੰਨੀ ਜ਼ਿਆਦਾ ਵਾਈਡ ਸਪਰੈਡ بارش ਨਹੀਂ ਸੀਗੀ ਕਿਉਂਕਿ ਮੌਨਸੂਨ ਜ਼ਿਆਦਾ ਮਤਲਬ ਬੈਕਪਿਸ਼ ਨਹੀਂ ਸੀ ਉਹਦਾ ਇੰਨਾ ਜ਼ਿਆਦਾ ਮੌਇਸਚਰ ਨਹੀਂ ਸੀ ਸੋ ਕੁਝ ਆਈਸੋਲੇਟਿਡ ਪਲੇਸਿਸ ਤੇ ਬਾਰਿਸ਼ ਹੋਈ ਹੈ ਜਿਸ ਤਰ੍ਹਾਂ ਕਿ ਅਸੀਂ ਲੁਧਿਆਣੇ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ 30 32 ਮਿਲੀਮੀਟਰ ਜਿਹੜੀ ਬਾਰਿਸ਼ ਹੈ ਉਹ 24 25 ਦੇ ਰਿਕਾਰਡ ਹੋਈ ਹੈ ਫਿਰ ਵੀ ਸਾਡੇ ਕੋਲ ਹਲੇ ਤੱਕ 44% ਜਿਹੜਾ ਪੰਜਾਬ ਦਾ ਡੈਫਿਸਿਟ ਚੱਲ ਰਿਹਾ ਹੈ ਅੱਜ ਜੇ ਲੁਧਿਆਣੇ ਦੀ ਗੱਲ ਕਰਦੇ ਆ ਤਾਂ ਸਾਡੇ ਕੋਲ 220 ਮਿਲੀਮੀਟਰ بارش ਛੜੀ ਹੋਣੀ ਚਾਹੀਦੀ ਹੈ ਤੇ ਸਾਡੇ ਕੋਲ 110 ਮਿਲੀਮੀਟਰ ਤੱਕ بارش ਹੋਈ ਹੈ ਸੋ ਪੰਜਾਬ ਦੇ ਵਿੱਚ ਸਾਰੀ ਲੁਧਿਆਣੇ ਦੇ ਵਿੱਚ ਵੀ ਸਾਡੇ ਕੋਲ 50% ਤੱਕ ਜਿਹੜਾ ਉਹ ਡੈਫਿਸਿਟ ਚੱਲ ਰਿਹਾ ਹੈ ਕਿਉਂ ਕਿ ਹੋਏਗਾ ਦਾ ਆਮ ਤੌਰ ਤੇ ਕਿ ਖਲਾਅਤ ਹੋ ਰਿਹਾ ਹੈ ਅਹ ਦੇਖੋ ਹਾਲੇ ਕੁਝ ਜ਼ਿਆਦਾ ਮੌਨਸੂਨ ਦੇ ਵਿੱਚ ਪ੍ਰੋਗਰੈਸ ਨਹੀਂ ਹੈ ਕੁਝ ਆਈਸੋਲੇਟਡ ਪਲੇਸਿਸ ਤੇ ਫਿਰ ਵੀ بارش ਜਿਹੜੀ ਆ ਹੋ ਸਕਦੀ ਹੈ ਕਿਉਂਕਿ 26 27 ਤੱਕ ਹਲੇ ਵੀ ਮੌਨਸੂਨ ਦੀ ਐਕਟੀਵਿਟੀ ਇਸ ਤਰ੍ਹਾਂ ਹੀ ਰਹਿੰਦੀ ਸੰਭਾਵਨਾ ਹੈਗੀ ਹੈ ਸੋ ਉਮੀਦ ਕਰਦੇ ਹੈਗੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ بارش ਅੱਛੀ ਹੁੰਦੀ ਹੈ ਤਾਂ ਪੰਜਾਬ ਦੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜਾ ਉਹਨਾਂ ਦੀ ਪਾਣੀ ਜਿਹੜਾ ਹੈਗਾ بارش ਦੀ ਜਿਹੜੀ ਪੂਰਤੀ ਹੈ ਉਹ ਹੋ ਸਕਦੀ ਹੈ ਤੇ ਕਿਸਾਨਾਂ ਤੇ ਕਿੰਨਾ ਕਸੂਰ ਹੋਵੇਗਾ ਹਾਂਜੀ ਜੇ بارش ਹੋ ਜਾਂਦੀ ਹੈ ਅੱਛੀ ਜਿਵੇਂ ਗੁੱਡ ਮੌਨਸਨ ਸੀਜ਼ਨ ਹੁੰਦਾ ਹੈ ਤਾਂ ਸਾਨੂੰ ਜਿਹੜਾ ਧਰਤੀ ਹੇਠਲਾ ਪਾਣੀ ਆ ਉਹ ਨਹੀਂ ਕੱਢਣ ਦੀ ਲੋੜ ਪੈਂਦੀ ਪਰ ਇਸ ਵਾਰੀ ਜਿਸ ਜਦੋਂ ਕ੍ਰੌਸ ਪਲਾਂਟੇਸ਼ਨ ਹੋਈ ਹੈ ਉਦੋਂ ਕਾਫੀ ਅੱਛੀ بارش ਹੋਈ ਹੈ ਸੋ ਉਦੋਂ ਸਾਡਾ بارش ਨੇ ਕੰਪਨਸੇਟ ਕਰਤਾ ਪਰ ਉਸ ਤੋਂ ਬਾਅਦ ਜਿਸ ਤਰ੍ਹਾਂ ਹੁਣ ਰੁਕ ਰੁਕੇ ਸੀ ਜਿਸ ਤਰ੍ਹਾਂ ਰਿਕਮੈਂਡੇਸ਼ਨ ਹੈਗੀ ਹੈ ਕਿ ਪਾਣੀ ਲਾਉਣਾ ਸੋ ਉਹਦੇ ਹਿਸਾਬ ਨਾਲ ਅਸੀਂ ਕਿਸਾਨ ਵੀਰਾਂ ਨੂੰ ਹੀ ਪਿਲ ਕਰਦੇ ਆਂ ਕਿ ਅਗਰ ਉਹਨਾਂ ਨੂੰ ਲੋੜ ਹੈ ਤਾਂ ਨੀਡ ਬੇਸਡ ਆਪਣੀ ਇਰੀਗੇਸ਼ਨ ਹੈ ਉਹ ਜ਼ਰੂਰ ਕਰਦੇ ਰਹੇ ਆਂ ਤੇ ਬਾਕੀ ਆਪਣਾ ਖੇਤਾਂ ਦਾ ਸਰਵੇਖਣ ਵੀ ਕਰਦੇ ਰਹਿਣ ਸਮੇਂ-ਸਮੇਂ ਤੇ ਤਾਂ ਕਿ ਅਗਰ ਕੋਈ ਬਿਮਾਰੀ ਜਾਂ ਕੋਈ ਕੀਟ ਲੱਗਦਾ ਹੈ ਕਿਉਂਕਿ ਹਿਊਮਿਡਿਟੀ ਇੰਨੀ ਜ਼ਿਆਦਾ ਹੈਗੀ ਆ ਤਾਂ ਕਈ ਚੀਜ਼ਾਂ ਦੀ ਪ੍ਰੋਬਲਮ ਆ ਜਾਂਦੀ ਹੈ ਸੋ ਫਿਰ ਉਹ ਆਪਣੇ ਮਾਹਰ ਨਾਲ ਸੰਪਰਕ ਕਰਨ ਤੇ ਟਾਈਮ ਨਾਲ ਆਪਣਾ ਇਲਾਜ ਕਰਾਉਣਾ ਆ ਦੇਖੋ ਜਿਹੜੀ ਇੰਨੀ ਹਿਊਮਿਡ ਵੈਦਰ ਚੱਲ ਰਿਹਾ ਹੈਗਾ ਹਰ ਇੱਕ ਨੂੰ ਹੀ ਅਨਕੰਫਰਟੇਬਲ ਹੈ ਸੋ ਆਪਣਾ ਲਗਾਤਾਰ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਹੈ ਜਿਸ ਤਰ੍ਹਾਂ ਕਿ ਤਰਲ ਪਦਾਰਥ ਦਾ ਸੇਵਨ ਕਰਦੇ ਰਹਿਣਾ ਚਾਹੀਦਾ ਹੈ ਬਾਕੀ ਜਿਹੜਾ ਡੀਹਾਈਡਰੇਸ਼ਨ ਤੋਂ ਬਾਤ ਸਕੀਏ ਔਰ ਬਾਕੀ ਜਿਹੜਾ ਸਟ੍ਰੀਟ ਫੂਡ ਹੈ ਉਹਨੂੰ ਵਾਈਡ ਕਰਨਾ ਚਾਹੀਦਾ ਤਲੇਆ ਫੂਡ ਜਿਹੜਾ ਉਹ ਵੀ ਨਹੀਂ ਖਾਣਾ ਚਾਹੀਦਾ ਕਿਉਂਕਿ ਬਰਸਾਤਾਂ ਦੇ ਵਿੱਚ ਮਤਲਬ ਕਈ ਵਾਰੀ ਜਰਮਸ ਜਿਹੜੇ ਨੇ ਉਹ ਕਾਫੀ ਜ਼ਿਆਦਾ ਹੋ ਜਾਂਦੇ ਐ ਸੋ ਉਹ ਚੀਜ਼ਾਂ ਦਾ ਜੁਰ ਤਿਆਰ ਰੱਖਿਆ ਜਾਏ ਕਿ ਤੋ ਬਾਹਰੋਂ ਜਿਹੜਾ ਖਾਣਾ ਖਾਣ ਤੋਂ ਪਰੇਜ਼ ਕੀਤਾ ਜਾਏ ਔਰ ਜਿਵੇਂ ਕਈ ਲੋਕਾਂ ਨੂੰ ਕੋਈ ਸਾਦੀ ਪ੍ਰੋਬਲਮ ਹੈ ਜਾਂ ਕਿਸੇ ਨੂੰ ਕੋਈ ਹਾਰਟ ਦੀ ਪ੍ਰੋਬਲਮ ਹੈ ਤਾਂ ਜਿਸ ਤਰ੍ਹਾਂ ਸੈਰ ਕਰਨ ਵੇਲੇ ਵੀ ਜਿਵੇਂ ਅਨਕੰਫਰਟੇਬਲ ਮਾਦਰ ਹੁੰਦਾ ਕਿਉਂਕਿ ਸਵੇਰੇ ਸ਼ਾਮ ਵੀ ਹੋਮ ਹਿਯੂਮਿਡਿਟੀ ਲੈਵਲ ਇੰਨਾ ਜ਼ਿਆਦਾ ਹੁੰਦਾ ਕਿ ਕਈ ਵਾਰੀ ਮਸਾਲਾ ਲੈਣਾ ਵੀ ਔਖਾ ਹੋ ਜਾਂਦਾ ਸੋ ਉਦੋਂ ਵੀ ਥੋੜਾ ਬਹੁਤਾ ਜਿਹੜਾ ਇਹਨੂੰ ਵਾਈਡ ਕੀਤਾ ਜਾਵੇ ਜਦੋਂ ਕੰਫਰਟੇਬਲ ਰੈਦਰ ਹੋਏ ਉਦੋਂ ਇਹਨੂੰ ਕੰਟੀਨਿਊ ਕੀਤਾ ਜਾਵੇ